ਬਟਾਲਾ ਵਿਖੇ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਤੋਂ ਬਾਅਦ ਦਿੜਬਾ ਪੁਲਿਸ ਨੇ ਢਾਬਿਆਂ ਦੀ ਚੈਕਿੰਗ ਕੀਤੀ। ਚੈਕਿੰਗ ਦੌਰਾਨ ਗੈਰ ਕਾਨੂੰਨੀ ਸ਼ਰਾਬ ਦੀਆਂ 32 ਬੋਤਲਾਂ ਪੁਲਿਸ ਨੂੰ ਬਰਾਮਦ ਹੋਈਆਂ। ਇਸ ਮੌਕੇ ਡੀਐਸਪੀ ਦਿੜਬਾ ਰੁਪਿੰਦਰ ਕੌਰ ਬਾਜਵਾ ਨੇ ਕਿਹਾ ਕਿ ਐਕਸਾਈਜ਼ ਵਿਭਾਗ ਅਤੇ ਪੁਲਿਸ ਦੀ ਸਾਂਝੀ ਟੀਮ ਵੱਲੋਂ ਦਿੜਬਾ ਇਲਾਕੇ ਦੇ ਢਾਬਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਢਾਬਿਆਂ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਪਦਾਰਥ ਨਹੀਂ ਮਿਲਿਆ, ਪਰੰਤੂ ਸ਼ਰਾਬ ਦੀਆਂ ਬੋਤਲਾਂ ਜ਼ਰੂਰ ਮਿਲੀਆਂ ਹਨ, ਜੋ ਕਿ ਪੁਲਿਸ ਪਾਰਟੀ ਨੇ ਆਪਣੇ ਕਬਜ਼ੇ ਵਿੱਚ ਲੈ ਲਈਆਂ ਹਨ ਤੇ ਉਕਤ ਢਾਬਾ ਮਾਲਕ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਅਸੀਂ ਇੱਕ ਜੁਆਇੰਟ ਐਫਰਟ ਦੇ ਤਹਿਤ, ਮਤਲਬ ਪੁਲਿਸ ਟੀਮਸ ਤੇ ਐਕਸਾਈਜ਼ ਟੀਮਸ, ਜੋ ਕਿ ਇਸ ਵਕਤ ਮੇਰੇ ਨਾਲ ਐਸਐਚਓ ਦਿੜਬਾ ਤੇ ਸਾਡੇ ਜਿਹੜੇ ਐਕਸਾਈਜ਼ ਇੰਸਪੈਕਟਰ ਨੇ ਗੌਰਵ ਜਿੰਦਲ ਜੀ ਮੌਜੂਦ ਨੇ, ਇਹਨਾਂ ਦੇ ਨਾਲ ਅਸੀਂ ਇੱਕ ਸਰਪ੍ਰਾਈਜ਼ ਚੈਕਿੰਗ ਦੇ ਅਧੀਨ ਕੋਈ ਵੀ ਜਿਹੜੀ ਮੀਥੇਨੋਲ ਕੋਈ ਪ੍ਰੋਡਕਸ਼ਨ ਹੈ ਜਾਂ ਸੇਲ ਹੈ, ਉਹਦੇ ਲਈ ਰੇਡਸ ਕੰਡਕਟ ਕਰ ਰਹੇ ਸੀ। ਤੇ ਇਹ ਚੀਜ਼ ਦਿੜਬੇ ਦੇ ਲੋਕਾਂ ਨੇ ਬੜੀ ਨੇੜਿਓਂ ਹੰਢਾਈ ਹੈ। ਤੁਹਾਨੂੰ ਪਤਾ ਹੀ ਹੈ ਵੀ 2024 ਚ ਜਦੋਂ ਇੱਕ ਹੂਚ ਟ੍ਰੈਜੇਡੀ ਹੋਈ ਸੀ ਤਾਂ 20 ਲੋਕਾਂ ਦੀ ਇੱਥੇ ਡੈਥ ਹੋ ਗਈ ਸੀ ਤੇ ਬੜਾ ਰੀਸੈਂਟ ਜਿਹੜਾ ਇਨਸੀਡੈਂਟ ਮਜੀਠੇ ਹੋਇਆ, ਉਹ ਸਭ ਨੂੰ ਧਿਆਨ 'ਚ ਰੱਖਦੇ ਹੋਏ ਐਜ਼ ਅ ਪ੍ਰੀਕਾਸ਼ਨਰੀ ਮੈਜਰ ਜਿਹੜਾ ਹੈ, ਅਸੀਂ ਸਰਪ੍ਰਾਈਜ਼ ਚੈੱਕਸ ਕਰ ਰਹੇ ਸੀ। ਤੇ ਇਹ ਸਰਪ੍ਰਾਈਜ਼ ਚੈੱਕ ਅਸੀਂ ਕੁਝ ਟਾਰਗੇਟਿਡ ਸਪੌਟਸ ਤੇ, ਜਿੱਦਾਂ ਕਿ ਢਾਬੇ ਹੋ ਗਏ ਜਾਂ ਜਿੱਥੇ ਵੀ ਸਾਨੂੰ ਥੋੜੀ ਇਨਫੋਰਮੇਸ਼ਨ ਸੀ ਕਿਸੇ ਪਿੰਡਾਂ 'ਚ ਜਾਂ ਕਿਸੇ ਘਰ 'ਚ, ਉਹ ਅਸੀਂ ਕੰਡਕਟ ਕਰ ਰਹੇ ਸੀ। ਇਸ ਦੌਰਾਨ ਜਿਹੜੀ ਮੀਥੇਨੋਲ ਜਾਂ ਇਥੇਨੋਲ, ਮੈਂ ਜਾਣਕਾਰੀ ਲਈ ਦੱਸਣਾ ਚਾਹਾਂਗੀ ਵੀ ਇਹ ਜਿਹੜੇ ਦੋਨੇ ਲਿਕੁਇਡਸ ਨੇ, ਇਹ ਦੋਨੇ ਕਲਰਲੈਸ ਨੇ ਤੇ ਇੱਕੋ ਜਿਹਾ ਸਮੈਲ ਕਰਦੇ ਨੇ। ਤਾਂ ਕਰਕੇ ਸਾਨੂੰ ਨਾਲ ਐਕਸਾਈਜ਼ ਟੀਮਸ ਦੀ ਲੋੜ ਹੁੰਦੀ ਹੈ ਵੀ ਤਾਂ ਕਿ ਸੈਂਪਲਸ ਜਿਹੜੇ ਨੇ ਕਲੈਕਟ ਕਰਕੇ ਵੀ ਉਹ ਕੈਮੀਕਲ ਚੈਕਿੰਗ ਲਈ ਭੇਜੇ ਜਾਣ। ਤੇ ਰਿਕਵਰੀ 'ਚ ਸਾਨੂੰ ਇਥੇਨੋਲ ਜਾਂ ਮੀਥੇਨੋਲ ਜਿਹਾ ਸਬਸਟੈਂਸ ਤਾਂ ਨਹੀਂ ਰਿਕਵਰ ਹੋਇਆ, ਪਰ ਸਾਡੇ ਹੱਥ ਇੱਕ ਹੋਰ ਕਾਮਯਾਬੀ ਲੱਗੀ ਹੈ ਵੀ ਸਾਨੂੰ ਇੱਥੋਂ 32 ਬੋਤਲਾਂ ਜਿਹੜੀ ਹੈ ਵੀ ਸ਼ਰਾਬ ਉਹ ਮਿਲੀ ਹੈ, ਜਿਹੜੀ ਕਿ ਹਰਿਆਣਾ ਮੇਡ ਹੈ। ਇਹਦੇ ਚੋਂ 20 ਬੋਤਲਾਂ ਜਿਹੜੀਆਂ ਨੇ ਉਹ ਮਾਰਕਾ ਮਾਲਟ ਹੈ ਤੇ ਜਿਹੜੀਆਂ 12 ਬੋਤਲਾਂ ਨੇ ਉਹ ਹੀਰ ਸੌਂਫੀਆ ਜਿਹੜੀ ਹੈ ਸਾਨੂੰ ਇੱਥੋਂ ਰਿਕਵਰ ਹੋਈ ਹੈ।
ਕਿਹੜੇ ਢਾਬੇ ਤੋਂ ਮੈਡਮ ਜੀ ਰਿਕਵਰ ਹੋਈ ਹੈ?
ਇਹ ਢਾਬਾ ਜੀ ਆਪਾਂ ਜਿੱਥੇ ਖੜੇ ਹਾਂ ਇਸ ਵਕਤ, ਸ਼੍ਰੀ ਸ਼ਾਮ ਵੈਸ਼ਨੂ ਢਾਬਾ ਹੈ ਇਹ ਤੇ ਪਾਤੜਾਂ ਰੋਡ ਤੇ ਪੈਂਦਾ ਹੈ, ਥਾਣਾ ਦਿੜਬਾ ਦੇ ਏਰੀਆ ਵਿੱਚ।
ਮੈਡਮ, ਕਿੰਨੇ ਅੱਜ ਢਾਬੇ ਜਿਹੜੇ ਚੈੱਕ ਕੀਤੇ ਗਏ ਨੇ ਤੁਹਾਡੇ ਵੱਲੋਂ ਔਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਦੱਸਿਆ ਕਿ ਨਹੀਂ ਕੋਈ ਪਦਾਰਥ ਮਿਲਿਆ ਹੈਗਾ ਜੀ, ਇਕੱਲੀ ਇਹ ਜਿਹੜੀ ਇਲੀਗਲ ਸ਼ਰਾਬ ਮਿਲੀ ਹੈਗੀ ਜੀ, ਕੀ ਕਾਰਵਾਈ ਕੀਤੀ ਜਾਊਗੀ? ਕਿੰਨੇ ਵਿਅਕਤੀ ਤੋਂ ਜਿਹੜੇ ਰਾਉਂਡ ਅਪ ਕੀਤੇ ਜਾਣਗੇ?
ਦੇਖੋ, ਅਜੇ ਤੱਕ ਇਹ ਚੈਕਿੰਗ ਦੇ ਵਿੱਚ ਸਾਡਾ ਚੌਥਾ ਢਾਬਾ ਹੈ ਜਿਹਦੇ 'ਚ ਚੈਕਿੰਗ ਹੋ ਰਹੀ ਹੈ ਤੇ ਸਾਨੂੰ ਰਿਕਵਰੀ ਹੋਈ ਹੈ। ਇਸ ਵਕਤ ਇੱਥੇ ਜਿੰਨੇ ਵੀ ਇੱਥੇ ਬੰਦੇ ਮੌਜੂਦ ਨੇ, ਇਹਨਾਂ ਦੇ ਨਾਮ ਲਿਖ ਲਏ ਗਏ ਨੇ ਤੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਐਕਸਾਈਜ਼ ਐਕਟ ਦੇ ਤਹਿਤ ਜਿਹੜਾ ਪਰਚਾ ਹੈ ਇਹਨਾਂ ਤੇ ਰਜਿਸਟਰ ਕੀਤਾ ਜਾਏਗਾ ਤੇ ਇਹਨਾਂ ਦੀਆਂ ਅਰੈਸਟ ਜਿਹੜੀਆਂ ਨੇ ਉਹ ਪਾਈਆਂ ਜਾਣਗੀਆਂ।
ਮੈਡਮ, ਕਿੱਥੋਂ ਦੇ ਪਤਾ ਲੱਗਿਆ ਜੀ ਇਹ ਬੰਦੇ ਵਿਅਕਤੀ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਬੰਦੇ ਮੈਂ ਵੈਰੀਫਾਈ ਇੱਕ ਵਾਰੀ ਕਰ ਲੈਂਦੇ ਹਾਂ ਕਿਉਂਕਿ ਅਜੇ ਅਸੀਂ ਡਿਟੇਲਸ ਇਹਨਾਂ ਦੀਆਂ ਲਿਖ ਰਹੇ ਹਾਂ।